ਜਿਹੜੀ ਅੱਜ ਮੀਟਿੰਗ ਹੋਈ ਸੀ ਨਗਰ ਕੌਂਸਲ ਦੇ ਵਿੱਚ, ਕੀ ਕੀ ਉਸ ਦੇ ਵਿੱਚ ਕਾਫੀ ਦੱਸਿਆ ਜਾ ਰਿਹਾ ਕਿ ਹੰਗਾਮਾ ਹੋਇਆ ਉਸ?
ਹੰਗਾਮਾ ਤਾਂ ਨਹੀਂ ਕਹਿ ਸਕਦੇ ਜੀ, ਇਹ ਸ਼ਹਿਰ ਦੀ ਸਾਡੀ ਮਿੰਨੀ ਪਾਰਲੀਮੈਂਟ ਹੀ ਹੈ। ਸ਼ਹਿਰ ਦੇ ਮੁੱਦੇ ਉੱਥੇ ਰੱਖੇ ਜਾਂਦੇ ਆ। ਜਿਹੜੇ ਐਮਸੀ ਸਾਹਿਬਾਨਾਂ ਦੀ ਮੀਟਿੰਗ ਹੁੰਦੀ ਆ ਸਾਡੀ ਜੀ ਮੰਥਲੀ ਜਾਂ 2 ਮੰਥ ਬਾਅਦ, ਮੀਟਿੰਗ ਦੇ ਵਿੱਚ ਕਾਫੀ ਹੰਗਾਮਾ ਵੀ ਕਹਿ ਸਕਦਾ। ਦੇਖੋ, ਜਦੋਂ ਪਬਲਿਕ ਐਮਸੀਆਂ ਨੂੰ ਕਹਿੰਦੀ, ਐਮਸੀ ਨੇ ਗਾਂਹ ਜਾ ਕੇ ਤਾਂ ਆਪਦੇ ਕੌਂਸਲ ਦੇ ਵਿੱਚ ਆਪਦੇ ਇਸ਼ੂ ਰੱਖਣੇ ਹੀ ਆ ਨਾ, ਉਹ ਜੈਨੂਅਨ ਪ੍ਰੋਬਲਮ ਹੁੰਦੀ ਆ। ਉਹਦੇ ਵਿੱਚ ਕੀ ਸਾਨੂੰ ਅੱਜ ਨਿਰਾਸ਼ਾ ਇਸ ਗੱਲ ਦੀ ਬਹੁਤ ਜ਼ਿਆਦਾ ਹੋਈ, ਕਈ ਜਗ੍ਹਾ ਤੇ ਤਾਂ ਮੰਤਰੀ ਸਾਹਿਬ ਨੇ ਉਦਘਾਟਨ ਕਰਨਾ ਸੀ, ਉੱਥੇ ਜਗ੍ਹਾ ਵਿਜ਼ਿਟ ਕਰਕੇ ਆਏ ਆ। ਉੱਥੇ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ ਉਹਨਾਂ ਦੇ ਘਾਲ ਢੁਕਦੀ ਹੈ ਜੀ। ਉਹਨਾਂ ਨੇ ਬੜੇ ਵਾਰੀ ਉੱਥੇ ਕਹਿਤਾ, ਘੱਟੋ ਘੱਟ ਇੱਕ ਪਾਣੀ ਖੜਾ ਸੀ ਬਿਮਾਰੀਆਂ ਦਾ, ਮੈਂ ਵੀ ਉੱਥੇ ਰਿਕੁਐਸਟ ਕੀਤੀ ਸੀ। ਮੈਨੂੰ ਵੀ ਅੱਜ ਬੜਾ ਮਹਿਸੂਸ ਹੋਇਆ ਵੀ ਯਾਰ ਵੀ ਕੋਈ ਗੱਲ ਹੈ, ਤੁਸੀਂ ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ ਹੋ, ਕੰਮ ਤੁਸੀਂ ਕਰਕੇ ਨਹੀਂ ਰਾਜੀ ਆ, ਕਾਹਦੇ ਵਾਸਤੇ ਤੁਸੀਂ ਲੋਕਾਂ ਦਾ ਪੈਸਾ ਵੇਸਟ ਕਰੀ ਜਾਂਦੇ ਆ? ਮੈਂ ਇਸ ਚੀਜ਼ ਨੂੰ ਲੈ ਕੇ ਸਾਡੀ ਮੀਟਿੰਗ ਹੋਈ ਸੀ। ਕੁਛ ਲੋਕਾਂ ਦੇ ਇਸ਼ੂ ਸੀਗੇ, ਢੱਕਣਾ ਵਗੈਰਾ, ਬਰਸਾਤੀ ਚੈਂਬਰਾਂ ਦੀ ਸਫਾਈ ਵਗੈਰਾ, ਬਾਰਿਸ਼ਾਂ ਬਹੁਤ ਹੋਈ ਜਾਂਦੀਆਂ ਵੀ ਪਾਣੀ ਖੜ੍ਹ ਜਾਂਦਾ, ਨਿਕਲ ਨਹੀਂ ਰਿਹਾ, ਨਿਕਾਸੀ ਦਾ ਕਰਕੇ ਸੀਗਾ, ਕੁਛ ਢੱਕਣ ਵਗੈਰਾ ਸੀਗੇ ਤੇ ਕੁਛ ਸਾਡੇ ਇੱਕ ਜੇਸੀਬੀ ਦਿੱਤੀ ਸੀਗੀ, ਇੱਕ 30 ਲੱਖ ਰੁਪਏ ਜੇਸੀਬੀ, ਉਹਦਾ ਆਪਰੇਟਰ ਨਹੀਂ ਹਜੇ ਤੇ ਰੱਖ ਸਕਿਆ, ਉਹ ਵੇਸਟ ਹੋਈ ਜਾਂਦਾ 30 ਲੱਖ ਰੁਪਏ। ਇੱਕ ਅਸੀਂ ਉੱਥੇ ਮਸ਼ੀਨ ਰਿਪੇਅਰ ਕਰਾਈ ਸੀ, ਦੂਸਰੀ ਸੁਪਰ ਸੈਕਸ਼ਨ ਮਸ਼ੀਨ ਸੀਗੀ, ਜੈਟਿੰਗ ਮਸ਼ੀਨ ਕਹਿ ਦਿੰਦੇ ਆ, ਉਹਦੇ ਕਾਫੀ ਪੈਸਾ ਖਰਚ ਆਇਆ ਸੀ। ਉਹ ਮਸ਼ੀਨ ਨਹੀਂ ਚੱਲ ਰਹੀ, ਦੁਬਾਰਾ ਫੇਰ ਵਰਕਸ਼ਾਪ ਚਲੀ ਗਈ। ਤੇ ਜਿਹੜੀ ਮੰਤਰੀ ਸਾਹਿਬ ਨੇ ਦਿੱਤੀ ਸੀਗੀ, ਮੇਰੇ ਕਹਿਣ ਤੇ ਹੀ ਦਿੱਤੀ ਸੀ, ਮੈਂ ਰਿਕੁਐਸਟ ਕੀਤੀ ਸੀ, ਉਹ ਚੱਲ ਰਹੀ ਹੈ। ਪਰ ਦੂਸਰੀ ਮਸ਼ੀਨ ਦੇ ਕਰਕੇ ਕਿੱਥੇ, ਉਸੇ ਕਰਕੇ ਦੋ ਦਿੱਤੀਆਂ ਸੀ, ਉਹ ਨਵੀਂ ਤਾਂ ਗਾਹਕ ਕੱਢੀ ਜਾਂਦੀ ਆ, ਪੁਰਾਣੀ ਹਜੇ ਲਾਪਤਾ ਹੈ ਜੀ। ਇੱਕ ਤਾਂ ਜੀ ਉਹਨੂੰ ਲੈ ਕੇ ਅਸੀਂ ਕਾਫੀ ਵਿਵਾਦ ਚੱਲਿਆ ਸਾਡਾ ਵੀ ਭਾਲੋ ਮਸ਼ੀਨ ਕਿੱਥੇ ਹੈ ਜੀ ਉਹ। ਤੇ ਉਸ ਕਰਕੇ ਹੁਣ ਪ੍ਰਧਾਨ ਜੀ ਨੇ ਵਿਸ਼ਵਾਸ ਦਿਵਾਇਆ ਜੀ, ਜਾ ਕੇ ਭਾਲ ਰਹੇ ਆ, ਕਰ ਰਹੇ ਆ। ਇੱਕ ਆਪਰੇਟਰ ਬਾਰੇ ਕਹਿੰਦੇ ਸੀ, ਮੇਰੇ ਧਿਆਨ ਚ ਲਿਆਤਾ ਜੇਸੀਬੀ ਦਾ, ਉਹ ਕਹਿੰਦਾ ਜੇਸੀਬੀ ਤਾਂ ਫਿਰ ਖਤਮ ਹੋ ਜੂਗੀ ਜਮਾਂ, ਤਾਂ ਅੱਜ ਉਹਨਾਂ ਦੇ ਧਿਆਨ ਚ
ਅੱਜ ਕੁਝ ਅਧਿਕਾਰੀਆਂ ਬਾਰੇ ਵੀ ਦੱਸਿਆ ਜਾ ਰਿਹਾ ਮਤਾ ਮੁਤਾ ਪਾਇਆ ਹੋਇਆ।
ਅਧਿਕਾਰੀਆਂ ਬਾਰੇ ਸ਼ਿਕਾਇਤ ਕੀਤੀ ਹੈ ਜੀ ਸਾਰੇ ਐਮਸੀਆਂ ਨੇ।
ਜੀ।
27 ਐਮਸੀਆਂ ਨੇ ਸ਼ਿਕਾਇਤ ਕੀਤੀ ਹੈ, ਰਿਟਨ ਰੂਪ ਚ ਕੀਤੀ ਹੈ ਜੀ। ਉਹਨਾਂ ਦਾ ਪਾਣੀ ਸੀਵਰ ਬੋਰਡ ਵਾਲੇ ਸੀਗੇ, ਕੁਝ ਕਮੇਟੀ ਦੇ ਸੀਗੇ ਬੰਦੇ ਜੀ, ਮੁਲਾਜ਼ਮ ਸੀਗੇ, ਜਿਨ੍ਹਾਂ ਤੋਂ ਹੀ ਲੋੜ ਰੋਜ਼ਾਨਾ ਦਿਨਚਰਿਆ 'ਚ ਲੋੜ ਪੈਂਦੀ, ਉਹ ਰਿਟਨ 'ਚ ਦਿੱਤੀ ਹੈ ਕੰਪਲੇਂਟ ਜੀ।
ਕਿਹੜੇ ਕਿਹੜੇ ਅਧਿਕਾਰੀਆਂ ਦੀ ਕੀਤੀ ਹੈ?
ਉਹ ਸਾਰੇ ਐਮਸੀਆਂ ਦੇ ਸਾਈਨ ਹੈ ਜੀ।
ਉਹਦੇ ਸਰ ਕੀ ਕੁਝ ਲਿਖਿਆ ਹੋਇਆ ਸੀ?
ਉਹਦੇ ਵਿੱਚ ਲਿਖਿਆ ਸੀ ਇਹਨਾਂ ਦੇ ਵਿਭਾਗੀ ਕਾਰਵਾਈ ਕੀਤੀ ਜਾਵੇ ਮੁਲਾਜ਼ਮਾਂ ਤੇ ਜੀ।
ਕੋਈ ਇਨਕੁਆਇਰੀ ਦੀ ਮੰਗ ਵੀ ਕੀਤੀ ਹੈ?
ਮੰਗ ਕੀਤੀ ਹੈ ਜੀ।
ਕਿਹੜੀ ਇਨਕੁਆਇਰੀ ਦੀ ਮੰਗ ਕੀਤੀ ਹੈ?
ਇਨਕੁਆਇਰੀ ਇਹਦੇ ਜੋ ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕੀਤੀ ਹੈ, ਉਹ ਕੰਮ ਤਾਂ ਫਿਰ ਕਰਦੇ ਨਹੀਂ ਜੀ, ਫਿਰ ਅਸੀਂ ਇਹਨਾਂ ਤੋਂ ਕੀ ਲੈਣਾ ਜੀ। ਹਾਂਜੀ, ਇਸ ਕਰਕੇ ਮੰਗ ਕੀਤੀ ਸੀ।
EO ਸਾਹਿਬ, ਜਿਹੜਾ ਅੱਜ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਕੁਝ ਪਾਰਸ਼ਦਾਂ ਨੇ ਦੋਸ਼ ਲਗਾਏ ਕਿ ਜਿਹੜੇ ਸਟਾਫ ਦੀ ਅਣਗਹਿਲੀ ਦੇ ਕਾਰਨ ਜਿਹੜੀ ਸ਼ਹਿਰ ਦੀ ਜੇਸੀਬੀ ਨਵੀਂ ਨਹੀਂ ਸੀ, ਉਹਦਾ ਡਰਾਈਵਰ ਨਹੀਂ ਮਿਲਿਆ, ਜਾਂ ਕੀ ਕਾਰਨ ਹੈ?
ਨਹੀਂ ਸਰ, ਸਾਡੇ ਕਿਸੇ ਸਟਾਫ ਦੀ ਕੋਈ ਅਣਗਹਿਲੀ ਨਹੀਂ ਹੈ। ਅਸੀਂ ਆਲਰੇਡੀ ਰੈਜ਼ੋਲੂਸ਼ਨ ਪਾ ਚੁੱਕੇ ਹਾਂ, ਜਲਦੀ ਸਾਡੇ ਕੋਲ ਜੇਸੀਬੀ ਦਾ ਡਰਾਈਵਰ ਅਵੇਲੇਬਲ ਹੋ ਜਾਏਗਾ।
ਜੀ, ਇੱਕ ਸਰ ਕਿਹਾ ਜਾ ਰਿਹਾ ਕੋਈ ਸ਼ਹਿਰ ਦੇ ਸੀਵਰਾਂ ਦੇ ਢੱਕਣਾਂ ਨੂੰ ਲੈ ਕੇ ਵੀ ਪਰੇਸ਼ਾਨੀ ਆਈ ਹੈ ਕਾਫੀ।
ਸਰ, ਜਿੱਥੇ ਵੀ ਸਾਨੂੰ ਕੋਈ ਸ਼ਿਕਾਇਤ ਆਉਂਦੀ ਹੈ ਕਿਸੇ ਵੀ ਤਰ੍ਹਾਂ ਦੀ, ਸੀਵਰੇਜ ਦਾ ਢੱਕਣ ਟੁੱਟ ਜਾਂਦਾ, ਜਿੱਥੇ ਸੀਵਰੇਜ ਦੇ ਢੱਕਣ ਦੀ ਲੋੜ ਹੁੰਦੀ ਹੈ, ਅਸੀਂ ਤੁਰੰਤ ਉੱਥੇ ਸੀਵਰੇਜ ਦਾ ਢੱਕਣ ਲਗਾ ਦਿੱਤਾ ਜਾਂਦਾ ਜੀ।
ਜੀ, ਤਾਂ ਹੁਣ ਕੀ ਤੁਸੀਂ ਆਮ ਲੋਕਾਂ ਨੂੰ ਕੀ ਅਪੀਲ ਕਰੋਗੇ? ਉਹਨਾਂ ਵੱਲੋਂ ਕੁਝ ਤਾਂ ਜੇ ਪਾਰਸ਼ਦਾਂ ਵੱਲੋਂ ਇੱਕ ਜਿਹੜੇ ਕੁਝ ਮੁਲਾਜ਼ਮਾਂ ਦੇ ਖਿਲਾਫ ਸ਼ਿਕਾਇਤ ਜਿਹੜਾ ਮਤਾ ਪਾਇਆ ਗਿਆ।
ਸਰ, ਸਾਡੇ ਇੱਥੇ ਅੱਜ ਨਗਰ ਕੌਂਸਲ ਦੀ ਮੀਟਿੰਗ ਬੜੀ ਸ਼ਾਂਤਮਈ ਤਰੀਕੇ ਨਾਲ ਹੋਈ। ਉੱਥੇ ਸਾਡੇ ਨਗਰ ਕੌਂਸਲ ਦੇ ਕਿਸੇ ਵੀ ਮੁਲਾਜ਼ਮ ਖਿਲਾਫ ਕਿਸੇ ਵੀ ਐਮਸੀ ਨੇ ਕੋਈ ਲਿਖਤੀ ਸ਼ਿਕਾਇਤ ਨਹੀਂ ਦਿੱਤੀ ਜੀ।
ਜੀ, ਤਾਂ ਸਰ, ਆਮ ਲੋਕਾਂ ਨੂੰ ਕੀ ਅਪੀਲ ਕੀ ਕਰੋਗੇ ਜੇ ਕੋਈ ਸਮੱਸਿਆ ਦਾ ਜਿਹੜਾ ਹੱਲ ਕਰਨਾ?
ਸਰ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਤਾਂ ਸਾਨੂੰ ਡਾਇਰੈਕਟ ਦੱਸਣ, ਉਹਨਾਂ ਦਾ ਸਮੱਸਿਆ ਦਾ ਤੁਰੰਤ ਹੱਲ ਕੀਤਾ ਜਾਏਗਾ।
ਜੀ।